ਟੋਟਲ ਹੋਏ ਇੱਥੇ ਜਿਨ੍ਹਾਂ ਨੇ ਨਾਮ ਨਾਮਜ਼ਦਗੀ ਪੱਤਰ ਸਾਨੂੰ ਦਿੱਤੇ ਆ। ਕੱਲ੍ਹ ਇਹਨਾਂ ਦੀ ਸਕਰੂਟਨੀ ਹੈ, ਗਿਆਰਾਂ ਵਜੇ ਕੱਲ੍ਹ ਸਕਰੂਟਨੀ ਕੀਤੀ ਜਾਊਗੀ, ਪਰਸੋਂ ਤਿੰਨ ਵਜੇ ਤੱਕ ਵਿਡਰਾਲ ਹੈ।
ਤੇ ਇਲੈਕਸ਼ਨਾਂ ਨੂੰ ਲੈ ਕੇ ਕੀ ਤਿਆਰੀਆਂ ਕੀਤੀਆਂ ਗਈਆਂ ਨੇ?
ਸਾਡੀਆਂ ਹਰ ਤਰ੍ਹਾਂ ਦੀਆਂ ਜਿਹੜੀਆਂ ਇਲੈਕਸ਼ਨ ਰਿਲੇਟਡ ਤਿਆਰੀਆਂ ਮੁਕੰਮਲ ਹੈ। ਸਾਡੇ ਅੱਜ ਅਸੀਂ ਇਲੈਕਸ਼ਨ ਸਟਾਫ ਜਿਹੜਾ ਲੱਗਿਆ, ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ ਗਈ ਹੈ। ਸਾਡੇ ਬੂਥ ਤਿਆਰ ਹੋ ਗਏ, ਵੋਟਰ ਸੂਚੀਆਂ ਤਿਆਰ ਹੈ, ਸਾਡਾ ਸਟਾਫ ਡਿਪਿਊਟ ਕੀਤਾ ਜਾ ਚੁੱਕਿਆ, ਉਹਨਾਂ ਦੀਆਂ ਰਿਹਰਸਲਾਂ ਚੱਲ ਰਹੀਆਂ। ਅੱਜ ਪਹਿਲੀ ਰਿਹਰਸਲ ਕੀਤੀ ਜਾ ਚੁੱਕੀ ਹੈ, ਸਾਡੇ ਸੁਪਰਵਾਈਜ਼ਰ ਲਗਾਏ ਜਾ ਚੁੱਕੇ ਹਨ ਤੇ ਅੱਜ ਨੋਮੀਨੇਸ਼ਨ ਤਿੰਨ ਵਜੇ ਤੱਕ ਅਸੀਂ ਲੈਣੀ ਹੈ। ਸਿਰਫ ਦੋ ਦੋ ਤਿੰਨ ਮਿੰਟ ਦਾ ਸਮਾਂ ਰਹਿ ਗਿਆ, ਤਾਂ ਜੇ ਕੋਈ ਹੋਰ ਆਉਂਦੀ ਹੈ ਤਾਂ ਅਦਰਵਾਈਜ਼ ਨਹੀਂ, ਅੱਜ ਕਲੋਜ਼ ਹੋ ਜੂਗੀ ਨੋਮੀਨੇਸ਼ਨ। ਕੱਲ੍ਹ ਨੂੰ ਸਾਡੀ ਸਕਰੂਟਨੀ, ਪਰਸੋਂ ਜਿਹੜੀ ਹੈ ਵਿਡਰਾਲ ਹੋਈ।
ਤੇ ਸਰ, ਜਿਹੜੇ ਵੋਟਰ ਨੇ ਉਹਨਾਂ ਨੂੰ ਇਲੈਕਸ਼ਨਾਂ ਦੇ ਮੱਦੇਨਜ਼ਰ ਕੀ ਅਪੀਲ ਕਰਨੀ ਚਾਹੋਗੇ?
ਸਾਫ ਸੁਥਰਾ ਆਪਣੀ ਵੋਟ ਦਾ ਇਸਤੇਮਾਲ ਕਰਨ ਸਾਰੇ, ਆਪੋ ਆਪਣੀ ਵੋਟ ਆ ਜਿਹੜੀ ਬਿਨਾਂ ਕਿਸੇ ਡਰ ਭੌ ਦੇ ਆਪਣੇ ਜਾ ਕੇ ਨਿਡਰ ਹੋ ਕੇ ਆਪਣੀ ਵੋਟ ਜਾ ਕੇ ਪਾਉਣ। ਕਿਸੇ ਤਰ੍ਹਾਂ ਦਾ ਕੋਈ ਦਬਾਅ ਜਾਂ ਕਿਸੇ ਤਰ੍ਹਾਂ ਦੀ ਕੋਈ ਮਜਬੂਰੀ ਵਾਸ ਕੋਈ ਵੋਟ ਨਾ ਪਾਵੇ। ਇੱਕ ਇੰਡੀਪੈਂਡੈਂਟ ਅਧਿਕਾਰ ਹੈ ਹਰ ਇੱਕ ਦਾ, ਵੋਟਰ ਦਾ, ਅਤੇ ਉਹਨੂੰ ਸਾਰਿਆਂ ਨੂੰ ਇਸਤੇਮਾਲ ਕਰਨਾ ਜ਼ਰੂਰੀ ਹੈ ਅਤੇ ਉਹ ਸਾਰੇ ਆਪੋ ਆਪਣੀ ਜਿਹੜੀ ਹੈ ਵੋਟ ਦਾ ਜ਼ਰੂਰ ਇਸਤੇਮਾਲ ਕਰਨ।
ਤੇ ਜਿਹੜੇ ਨੌਜਵਾਨ ਕਈ ਵਾਰ ਇਲੈਕਸ਼ਨਾਂ ਦੇ ਵਿੱਚ ਹੁੱਲੜਬਾਜ਼ੀ ਕਰਨ ਲੱਗ ਜਾਂਦੇ ਨੇ, ਉਹਨਾਂ ਨੂੰ ਕੀ ਹਦਾਇਤ ਦਓਗੇ, ਚੇਤਾਵਨੀ?
ਇਸ ਸੰਬੰਧੀ ਅਸੀਂ ਜਿਹੜੀ ਹੈ ਮੇਰੀ ਉਹਨਾਂ ਨੂੰ ਅਪੀਲ ਹੈ, ਕਿਉਂਕਿ ਇਲੈਕਸ਼ਨ ਨੂੰ ਜਿਹੜਾ ਇੱਕ ਕਮਿਸ਼ਨ ਦਾ ਬੜਾ ਇੱਕ ਪ੍ਰੋਸੈਸ ਹੈਗਾ, ਅੱਛੇ ਤਰੀਕੇ ਨਾਲ ਜਿਹੜਾ ਇਹਨੂੰ ਅਸੀਂ ਲੈਣਾ ਚਾਹੀਦਾ। ਜੇ ਕੋਈ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਇਸ ਸੰਬੰਧੀ ਪੁਲਿਸ ਅਫੀਸ਼ੀਅਲ ਵੱਖਰੇ ਤੌਰ 'ਤੇ ਤੈਨਾਤ ਕੀਤੇ ਗਏ ਹਨ। ਟੀਮਾਂ ਅਲੱਗ-ਅਲੱਗ ਉੱਥੇ ਰਾਊਂਡ 'ਤੇ ਵੀ ਰਹਿਣਗੀਆਂ, ਪਲੱਸ ਜਿਹੜਾ ਉੱਥੇ ਥਾਂ 'ਤੇ ਵੀ ਜਿਹੜੀ ਹੈਗੀ ਆ ਪੁਲਿਸ ਰਹੇਗੀ।
ਤੇ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਹੈ ਕੈਂਡੀਡੇਟ ਕਿੰਨਾ ਖਰਚਾ ਜਿਹੜਾ ਹੈ ਕਰ ਸਕਦਾ ਹੈ?
ਐਕਸਪੈਂਡੀਚਰ, ਖਰਚਾ ਫਾਰਮ ਜਿਹੜਾ ਖਰਚਾ ਕਰਨਾ ਤੇ ਸਾਨੂੰ ਭਰ ਕੇ ਦੇਣਾ ਤੀਹ ਦਿਨਾਂ ਦੇ ਅੰਦਰ ਅੰਦਰ,
ਤਿੰਨ ਲੱਖ ਸੱਠ ਹਜ਼ਾਰ ਕਰ ਸਕਦਾ। ਅਸੀਂ ਉਹਨਾਂ ਨੂੰ ਖਰਚੇ ਸੰਬੰਧੀ ਜਿਹੜਾ ਰਜਿਸਟਰ ਨਾਲ ਦਿੱਤਾ ਅਤੇ ਅੱਜ ਤੋਂ ਉਹਨਾਂ ਦਾ ਨੋਮੀਨੇਸ਼ਨ ਭਰਨ ਤੋਂ ਹੀ ਉਹਨਾਂ ਦਾ ਖਰਚਾ ਸਟਾਰਟ ਹੋ ਜਾਂਦਾ, ਤਾਂ ਉਹ ਆਪੋ ਆਪਣੇ ਖਰਚੇ ਦਾ ਵੇਰਵਾ ਇਲੈਕਸ਼ਨ ਤੋਂ ਤੀਹ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੇ ਸਾਨੂੰ ਸਬਮਿਟ ਕਰਨਾ।
ਦੋ ਲੱਖ ਚਾਲੀ ਹਜ਼ਾਰ ਤੱਕ ਖਰਚਾ ਕਰ ਤੇ ਵਿਡਰਾਲ ਫਾਰਮ ਅੱਗੇ ਵਾਪਸ।